ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਆਪਣੀ ਮਨ ਦੀ ਖੁਰਾਕ ਕੀ ਹੈ ਜੀ?
ਵਾਹਿਗੁਰੂ ਜੀ, ਆਪਣੇ ਮਨ ਦੀ ਖੁਰਾਕ ਆਪਣੇ ਪਿਤਾ ਨੇ ਆਪਣੇ ਅੰਦਰ ਅੰਮ੍ਰਿਤ ਰਸ ਰੱਖਿਆ ਹੋਇਆ ਹੈ। ਵਾਹਿਗੁਰੂ ਜੀ, ਜਿਸ ਤਰ੍ਹਾਂ ਅਸੀਂ ਆਪਣੇ ਤਨ ਦੀ ਖੁਰਾਕ ਖਾਂਦੇ ਹਾਂ, ਇਸ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ, ਜ਼ਿੰਦਗੀ ਜੀਣ ਵਾਸਤੇ, ਵਾਹਿਗੁਰੂ ਜੀ, ਇਸੇ ਤਰ੍ਹਾਂ ਹੀ ਮਨ ਨੇ, ਪਿਤਾ ਨੇ ਅੰਦਰ ਆਪਣੇ ਵਾਸਤੇ ਮਨ ਦੀ ਖੁਰਾਕ ਰੱਖੀ ਹੋਈ ਹੈ। ਵਾਹਿਗੁਰੂ ਜੀ, ਆਪਾਂ ਸਿਮਰਨ ਕਰ ਕਰਕੇ ਇਸ ਨੂੰ ਅੰਦਰੋਂ ਪ੍ਰਾਪਤ ਕਰ ਸਕਦੇ ਹਾਂ। ਸੋ ਵਾਹਿਗੁਰੂ ਜੀ, ਆਪਾਂ ਸਾਰਿਆਂ ਨੇ ਸਿਮਰਨ ਕਰ ਕਰਕੇ ਵਾਹਿਗੁਰੂ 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 ਵਾਹਿਗੁਰੂ, ਇਹ ਸਿਮਰਨ ਕਰ ਕਰਕੇ ਜੁਗਤੀ ਦੇ ਨਾਲ ਆਪਾਂ ਅੰਦਰੋਂ ਅੰਮ੍ਰਿਤ ਰਸ ਆਪਣੇ ਪਿਤਾ ਕੋਲੋਂ ਪ੍ਰਾਪਤ ਕਰਕੇ ਆਪਾਂ ਪੀਣਾ ਹੈ। ਇਸ ਅੰਮ੍ਰਿਤ ਰਸ ਨੂੰ ਪੀ ਪੀ ਕੇ ਆਪਣੇ ਘਰ ਜਾਣਾ ਹੈ। ਉੱਥੇ ਆਨੰਦ ਹੀ ਆਨੰਦ ਹੈ। ਉੱਥੋਂ ਆਉਣ ਨੂੰ ਵਾਪਸ ਵਾਹਿਗੁਰੂ ਦਿਲ ਨਹੀਂ ਕਰਦਾ। ਇਸ ਕਰਕੇ ਸਾਰਿਆਂ ਨੇ ਹੀ ਇਸ ਜੁਗਤੀ ਦੇ ਨਾਲ ਸਿਮਰਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।